ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਪਿਛਲੀ ਵੀਡੀਓ 'ਚ ਆਹ ਵਾਲੇ ਸਟਿਚ ਕੀਤੇ ਸੀ, ਹੈ ਨਾ, 6 ਸਟਿਚ ਮੈਂ ਤੁਹਾਨੂੰ ਪਹਿਲਾਂ ਦੱਸਤੇ ਸੀਗੇ ਪਿਛਲੀ ਵੀਡੀਓ 'ਚ। ਤੇ ਅੱਜ ਆਪਾਂ ਕਰਾਂਗੇ ਚੇਨ ਸਟਿਚ ਤੇ ਟੂਲਿਪ ਸਟਿਚ। ਤੇ ਜਿਹੜਾ ਚੇਨ ਸਟਿਚ ਹੁੰਦਾ ਗਾ, ਇਹਦੇ ਨਾਲ ਜਿਵੇਂ ਆਪਾਂ ਕੋਈ ਡੰਡੀ ਬਣਾਉਣੀ ਆ, ਹੈ ਨਾ, ਡਿਜ਼ਾਈਨ ਦੇ ਵਿੱਚ, ਉਹ ਵੀ ਬਣ ਜਾਂਦੀ ਹੁੰਦੀ ਹੈ। ਜਿਹੜਾ ਟੂਲਿਪ ਸਟਿਚ ਹੈ, ਇਹ ਹੁੰਦਾ ਜਿਹੜਾ ਬਾਰਡਰ 'ਤੇ ਵੀ ਯੂਜ਼ ਹੋ ਸਕਦਾ ਤੇ ਇਹਦੇ ਨਾਲ ਫਲਾਵਰ ਵੀ ਬਣ ਜਾਂਦਾ ਬਹੁਤ ਸੋਹਣਾ। ਠੀਕ ਹੈ ਜੀ, ਚਲੋ ਆਪਾਂ ਸਟਾਰਟ ਕਰਦੇ ਹਾਂ ਹੁਣ ਚੇਨ ਸਟਿਚ ਦੇ ਨਾਲ। ਇਹਦੇ ਤੁਸੀਂ ਕੀ ਕਰਨਾਗਾ, ਪਹਿਲਾਂ ਜਮਾਂ ਸਿਰੇ ਚੋਂ ਇੱਥੋਂ ਸੂਈ ਕੱਢਣੀ ਹੈ, ਮਤਲਬ ਇਹ ਐਵੇਂ ਦੀ ਸਟਿਚ ਹੈ, ਇਹਦੇ ਨਾਲ ਚੇਨ ਜੀ ਬਣ ਜਾਂਦੀ ਹੈ। ਇੱਥੋਂ ਸੇਮ ਚੋਂ ਹੁਣ ਤੁਸੀਂ ਲੈ ਕੇ ਜਾਓਗੇ ਸੂਈ ਨੂੰ ਵਾਪਸ, ਫਿਰ ਇੱਥੋਂ ਕੱਢਣੀ ਆ ਸੂਈ ਬਾਹਰ ਥੋੜ੍ਹਾ ਜਿਹਾ ਅੱਗੇ ਜਾ ਕੇ, ਤੇ ਆਹ ਜਿਹੜਾ ਥਰੈਡ ਹੋਊਗਾ ਇਹ ਸੂਈ ਦੇ ਉੱਪਰ ਦੀ ਕੱਢਣਾ। ਠੀਕ ਹੈ ਜੀ, ਠੀਕ ਹੈ। ਹੁਣ ਦੁਬਾਰਾ ਫੇਰ ਜਿੱਥੋਂ ਸੂਈ ਕੱਢੀ ਸੀ ਉੱਥੋਂ ਲੈ ਕੇ ਜਾਣੀ ਹੈ, ਤੇ ਥਰੈਡ ਜਿਹੜਾ ਹੈਗਾ ਗਾ, ਥਰੈਡ ਸੂਈ ਦੇ ਉੱਪਰ ਦੀ ਰੱਖਣਾ ਗਾ। ਠੀਕ ਹੈ, ਐਵੇਂ ਮਤਲਬ ਲੌਕ ਜਿਹਾ ਹੋ ਜਾਂਦਾ ਫਿਰ ਐਵੇਂ। ਤੇ ਜਿਹਨੇ ਜਿਹਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਤੋਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹੋਪ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗਦੀ ਹੋਣੀ ਆ, ਹੈ ਨਾ, ਜੋ ਵੀ ਮੈਂ ਪਾਉਣੀ ਆ ਇਨਫੋਰਮੇਟਿਵ ਹੁੰਦੀ ਆ ਜੇਕਰ, ਤਾਂ ਉਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੇ ਕੁਝ ਸਿੱਖਣ ਨੂੰ ਮਿਲਦਾ ਤੁਹਾਨੂੰ ਵੀਡੀਓ 'ਚੋਂ। ਆਹ ਦੇਖੋ ਜੀ, ਇਹ ਆਪਣੀ ਹੋ ਗਈ ਚੇਨ ਸਟਿਚ। ਤੇ ਹੁਣ ਆਪਾਂ ਕਰਾਂਗੇ ਟੂਲਿਪ ਸਟਿਚ। ਟੂਲਿਪ ਸਟਿਚ ਵੀ ਮਤਲਬ ਇਹ ਚੇਨ ਸਟਿਚ ਦੇ ਵਾਂਗੂ ਹੋਊਗੀ, ਪਰ ਇਹ 'ਚ ਥੋੜ੍ਹਾ ਜਿਹਾ ਡਿਜ਼ਾਈਨਿੰਗ ਹੋਰ ਹੋ ਜੂਗੀ। ਠੀਕ ਹੈ, ਜਿਵੇਂ ਇੱਥੋਂ ਆਪਾਂ ਸੂਈ ਬਾਹਰ ਕੱਢੀ, ਫਿਰ ਉਹੀ ਸੇਮ ਪਹਿਲਾਂ ਤਾਂ ਚੇਨ ਵਾਲੀ ਜਿਵੇਂ ਚੇਨ ਸਟਿਚ ਪਾਈ ਸੀ ਉਹੀ ਮੈਥਡ ਸੇਮ, ਠੀਕ ਹੈ, ਹੁਣ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਐਵੇਂ ਗੈਪ 'ਤੇ ਸੂਈ ਅੰਦਰ ਨੂੰ ਕਰਨੀ ਹੈ। ਹੁਣ ਇਹ ਸੂਈ ਕਿੱਥੋਂ ਕੱਢਣੀ ਹੈ? ਥੋੜ੍ਹੀ ਜਿਹੀ ਇੱਥੋਂ ਕੱਢ ਲੈਣੀ ਹੈ ਆਪਾਂ। ਠੀਕ ਹੈ ਜੀ। ਹੁਣ ਜਿਹੜਾ ਆਹ ਵਾਲਾ ਆਪਾਂ ਸਟਿਚ ਪਾਇਆ ਸੀ ਨਾ, ਇਹਦੇ ਵਿੱਚ ਦੀ ਕੱਢਣੀ ਹੈ ਸੂਈ, ਕੱਪੜੇ ਵਿੱਚ ਦੀ ਨਹੀਂ ਕੱਢਣੀ, ਥਰੈਡ ਦੇ ਵਿੱਚ ਦੀ ਇੱਧਰ ਨੂੰ ਲੈ ਆਉਣੀ ਹੈ। ਠੀਕ ਹੈ, ਫਿਰ ਉਸੇ ਜਮਾਂ ਇਹਦੀ ਸੇਧ ਨੂੰ ਸੂਈ ਨੂੰ ਅੰਦਰ ਲੈ ਜਾਣਾ। ਠੀਕ ਹੈ ਜੀ। ਹੁਣ ਆਪਾਂ ਸੂਈ ਕੱਢਣੀ ਹੈ ਇੱਥੋਂ, ਜਿੱਥੇ ਆਹ ਵਾਲੀ ਸਟਿਚ ਸੀ ਖਤਮ ਹੋਇਆ। ਬਸ ਅੱਗੇ ਸੇਮ ਇਹੀ ਸਟੈਪ ਚੱਲੀ ਜਾਊਗਾ। ਇਹ ਜੇ ਤੁਸੀਂ ਬਾਰਡਰ ਤਿਆਰ ਕਰਨਾ ਨਾ ਕੁੜਤੀ ਦਾ ਜਾਂ ਬਾਹਾਂ 'ਤੇ ਬਣਾਉਣੀ ਆ ਹੈ ਨਾ ਕੰਨੀ 'ਤੇ, ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ। ਬਾਰਡਰ ਜਿਹਾ ਬਣਿਆ ਸੋਹਣਾ ਲੱਗਦਾ ਗਾ ਇਹ ਸਟਿਚ ਦੇ ਨਾਲ। ਮੂਹਰੀ 'ਤੇ ਵੀ ਅੱਜ ਕੱਲ੍ਹ ਮਤਲਬ ਟਰੈਂਡ ਚੱਲ ਰਿਹਾ ਹੈ ਨਾ, ਸਟੱਫ ਦੇ ਨਾਲ ਦੇ ਥਰੈਡ ਦਾ, ਮਤਲਬ ਐਵੇਂ ਬਾਰਡਰ ਜਿਹਾ ਰੈਡੀ ਕਰ ਦਿੰਦੇ ਨੇਗੇ। ਅਤੇ ਮੈਂ ਤੁਹਾਨੂੰ ਅੱਜ ਇੱਕ ਉਹ ਵੀ ਦੱਸਣਾ, lazy-daisy stitch ਵੀ ਤੁਹਾਨੂੰ ਅੱਜ ਦੱਸੂੰਗੀ ਮੈਂ ਵੀ ਕਿਵੇਂ ਬਣਦਾ ਗਾ। ਠੀਕ ਹੈ ਜੀ, ਇਹ ਹੋ ਗਿਆ ਟੂਲਿਪ ਸਟਿਚ। ਹੁਣ ਆਪਾਂ ਅੱਗੇ ਕਰਦੇ ਆਂਗੇ lazy-daisy stitch ਨਾਲ ਫਲਾਵਰ ਕਿਵੇਂ ਬਣਦਾ। ਹਾਂਜੀ, lazy-daisy stitch ਤੋਂ ਪਹਿਲਾਂ ਨਾ ਮੈਂ ਤੁਹਾਨੂੰ ਦੱਸਦੀ ਹਾਂ ਫਰੈਂਚ ਨੋਟ, ਮਤਲਬ ਇਹ ਹਰ ਇੱਕ ਵਰਕ ਦੇ ਵਿੱਚ ਜ਼ਰੂਰੀ ਜ਼ਰੂਰੀ ਹੁੰਦੀ ਹੈ, ਮਤਲਬ ਚਾਹੇ ਤੁਸੀਂ ਕੋਈ ਘੇਰੇ 'ਤੇ ਬਣਾਉਣਾ, ਕਿਤੇ ਵੀ ਬਣਾਉਣਾ ਹੈ ਨਾ, ਫਰੈਂਚ ਨੋਟ ਦੇ ਨਾਲ ਤੁਸੀਂ ਇੱਕ ਬਹੁਤ ਹੀ ਮਤਲਬ ਤੁਹਾਡੇ ਜਿਹੜਾ ਡਿਜ਼ਾਈਨ ਹੁੰਦਾ ਨਾ, ਉਹਨੂੰ ਵਧੀਆ ਜਿਹੀ ਲੁੱਕ ਮਿਲ ਜਾਂਦੀ ਹੈ। ਕਿਸੇ ਦੇ ਫਲਾਵਰ ਦੇ ਵਿੱਚ ਭਰਨੀ ਹੈ, ਜਿਵੇਂ lazy-daisy stitch ਹੈ, ਸਾਈਡਾਂ 'ਤੇ ਸਟਿਚ ਪਾ ਕੇ ਵਿਚਕਾਰ ਜੇ ਤੁਸੀਂ ਉਹਦੇ ਫਰੈਂਚ ਨੋਟ ਲਗਾ ਦੋਗੇ ਤਾਂ ਬਹੁਤ ਹੀ ਸੋਹਣਾ ਲੱਗਦਾ ਵਾ ਫਲਾਵਰ, ਅਲੱਗ ਜਿਹੇ ਕਲਰ ਦਾ, ਮਤਲਬ ਜੇ ਫਰੈਂਚ ਨੋਟ ਲਾਉਂਦੇ ਹੋ ਤੁਸੀਂ ਉਹਦੇ 'ਚ। ਮੈਂ ਤੁਹਾਨੂੰ ਅੱਗੇ ਕਰਕੇ ਦਿਖਾਉਂਗੀ ਉਹ ਵੀ ਪੂਰਾ ਕੰਪਲੀਟ। ਚਲੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਫਰੈਂਚ ਨੋਟ ਮਤਲਬ ਕਿਵੇਂ ਬਣਦੀ ਹੈਗੀ, ਮਤਲਬ ਜਿਵੇਂ ਸੂਈ ਕੱਢ ਲਈ ਹੈ ਆਪਾਂ, ਠੀਕ ਹੈ। ਹੁਣ ਕੀ ਕਰਨਾ ਤੁਸੀਂ, ਤੇ ਸੂਈ ਨੂੰ ਥੋੜ੍ਹਾ ਜਿਹਾ ਨਾ ਮਤਲਬ ਉਹ ਸੇਮ ਹੋਲ ਦੇ ਵਿੱਚੋਂ ਨਹੀਂ ਕੱਢਣਾ, ਥੋੜ੍ਹਾ ਜਿਹਾ ਸਾਈਡ 'ਤੇ ਕੱਢਣਾ ਗਾ। ਇੱਦਾਂ ਬਣ ਜਾਂਦੀ ਆ ਫਰੈਂਚ ਨੋਟ। ਠੀਕ ਹੈ ਜੀ, ਤੁਸੀਂ ਜਿੰਨੀ ਵੀ ਵੱਡੀ ਨੋਟ ਕਰਨੀ ਆ ਉਨੀ ਕਰ ਸਕਦੇ ਹੋ। ਜਿਵੇਂ ਹੁਣ ਮੈਂ ਇੱਥੇ ਨਾ ਵੀ ਦੋ ਵਲ ਖਵਾ ਰਹੀ ਹਾਂ ਸੂਈ ਦੇ, ਤੁਸੀਂ ਤਿੰਨ ਨਾਲ ਵੀ ਕਰ ਸਕਦੇ ਹੋ, ਚਾਰ ਨਾਲ ਵੀ, ਜੇ ਵੱਡੀ ਬਣਾਉਣੀ ਹੈਗੀ ਨੋਟ। ਠੀਕ ਹੈ ਜੀ, ਇਹ ਹੋ ਗਈ ਫਰੈਂਚ ਨੋਟ। ਹੁਣ ਆਪਾਂ ਬਣਾਉਣੇ ਆ lazy-daisy stitch ਦੇ ਨਾਲ ਫਲਾਵਰ। ਹਾਂਜੀ, ਪਹਿਲਾਂ ਆਪਾਂ ਡਰਾਅ ਕਰਦੇ ਆਂਗੇ, ਸਰਕਲ ਨੂੰ ਡਰਾਅ ਕਰ ਲਾਂਗੇ ਜਿੱਡਾ ਕੁ ਆਪਾਂ ਬਣਾਉਣਾ। ਠੀਕ ਹੈ ਜੀ, ਜਿਵੇਂ ਹੁਣ ਮੈਂ ਇੱਕ ਸਟਿਚ ਇੱਥੇ ਤੱਕ ਪਾ ਲੂੰਗੀ, ਇੱਕ ਇੱਥੇ, ਇੱਕ ਇੱਥੇ, ਐਵੇਂ ਕਰ ਕਰਕੇ ਥੋੜ੍ਹਾ ਜਿਹਾ ਸੰਘਣਾ ਜਿਹਾ ਬਣਾ ਲਾਂਗੇ ਆਪਾਂ, ਸੋਹਣਾ ਜਿਹਾ ਬਣ ਜੂਗਾ ਇਹ। ਜਿੰਨਾ ਸੰਘਣਾ ਕਰੋਗੇ ਉਨਾ ਜ਼ਿਆਦਾ ਸੋਹਣਾ ਬਣੂਗਾ। ਆਹ ਦੇਖੋ, ਇੱਥੋਂ ਸੂਈ ਕੱਢਣੀ ਆ ਪਹਿਲਾਂ, ਸੇਮ ਹੋਲ ਦੇ ਵਿੱਚੋਂ ਸੂਈ ਨੂੰ ਤੁਸੀਂ ਵਾਪਸ ਲੈ ਕੇ ਜਾਣਾ, ਠੀਕ ਹੈ। ਫਿਰ ਕੀ ਕਰਨਾ ਗਾ, ਇੱਥੇ ਕੱਢਣਾ ਗਾ ਕੰਨੀ 'ਤੇ ਸੂਈ ਨੂੰ, ਠੀਕ ਹੈ। ਆਹ ਥਰੈਡ ਆ ਜਿਹੜਾ ਇਹਦੇ ਉੱਪਰ ਦੀ, ਓਕੇ। ਐਵੇਂ ਕਰਕੇ ਫਿਰ ਤੁਸੀਂ ਇਹਨੂੰ ਕੀ ਕਰ ਦੋਗੇ, ਐਵੇਂ ਲੋਕ ਲਾ ਦਾਂਗੇ ਆਪਾਂ, ਠੀਕ ਹੈ ਜੀ। ਇਹ ਸਾਰੇ ਸਟਿਚ ਨਾ ਇੱਦਾਂ ਹੀ ਪੈਣਗੇ ਸਾਈਡਾਂ 'ਤੇ, ਐਵੇਂ ਫਲਾਵਰ ਬਣ ਜੂਗਾ। ਇਹ ਸਾਰੇ ਆਪਾਂ ਇਸੇ ਤਰ੍ਹਾਂ ਸਟਿਚ ਪਾ ਲਾਂਗੇ। ਇਹ ਵਾਲੇ ਫਲਾਵਰ ਨਾਲ ਵੀ ਸੂਟ ਰੈਡੀ ਹੋ ਜਾਂਦਾ, ਮਤਲਬ ਜੇ ਕਿਤੇ ਕਿਤੇ ਬੂਟੀ ਜਿਹੀ ਪਾਉਣੀ ਆ ਹੈ ਨਾ, ਸੰਘਣੇ ਸੰਘਣੇ ਸਟਿਚ ਨਾਲ ਤੁਸੀਂ ਲੇਜ਼ੀ ਡੇਜ਼ੀ ਫਲਾਵਰ ਬਣਾਉਂਗੇ ਜੇ, ਤਾਂ ਵੀ ਸੂਟ ਬਹੁਤ ਸੋਹਣਾ ਰੈਡੀ ਹੋ ਜਾਂਦਾ। ਅਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿਣੀ ਸੀ, ਅਗਰ ਕੋਈ ਵੀ ਹੈ ਨਾ ਗੱਲ ਕਰਨਾ ਚਾਹੁੰਦਾ ਗਾ ਮੇਰੇ ਨਾਲ, ਮਤਲਬ ਆਹ ਕਢਾਈ ਦੇ ਰਿਲੇਟਡ, ਤਾਂ ਉਹ ਮੇਰੀ ਇੰਸਟਾ ID 'ਤੇ ਮੈਨੂੰ ਮੈਸੇਜ ਕਰ ਸਕਦਾ ਗਾ। Stitch and style by Sukh ਮੇਰੀ ਇੰਸਟਾ ID ਆ, ਉੱਥੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ।
ਠੀਕ ਹੈ ਜੀ, ਐਵੇਂ lazy-daisy stitch ਬਣਨ ਨਾਲ ਫਲਾਵਰ ਬਣ ਜਾਂਦਾ। ਜੇ ਤੁਸੀਂ ਇਹਨੂੰ ਹੋਰ ਵੀ ਸੰਘਣਾ ਕਰਨਾ ਚਾਹੁੰਦੇ ਹੋ ਤਾਂ ਇੱਥੇ ਇੱਥੇ ਹੋਰ ਵੀ ਤੁਸੀਂ ਪਾ ਸਕਦੇ ਹੋ ਸਟਿਚ ਜਮਾਂ ਨਾਲ ਨਾਲ। ਓਕੇ, ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਫਲਾਵਰ ਦੇ ਵਿੱਚ ਫਰੈਂਚ ਨੋਟ ਭਰ ਸਕਦੇ ਹਾਂ ਆਪਾਂ। ਜਿਵੇਂ ਹੁਣ ਇੱਥੇ ਖਾਲੀ ਜਗ੍ਹਾ, ਜਾਂ ਤਾਂ ਆਪਾਂ ਕੋਈ ਮੋਤੀ ਵਗੈਰਾ ਲਗਾ ਦਾਂਗੇ ਹੈ ਨਾ ਇੱਥੇ, ਤਾਂ ਵੀ ਫਿਨਿਸ਼ਿੰਗ ਵਧੀਆ ਆ ਜੂਗੀ। ਅਗਰ ਆਪਣੇ ਕੋਲੇ ਮੋਤੀ ਨਹੀਂ ਹੈਗਾ ਜਾਂ ਫਿਰ ਆਪਾਂ ਟੋਟਲੀ ਥਰੈਡ ਵਰਕ ਕਰਨਾ, ਤਾਂ ਆਪਾਂ ਇੱਥੇ ਫਰੈਂਚ ਨੋਟ ਭਰ ਸਕਦੇ ਹਾਂ। ਠੀਕ ਹੈ, ਜਿਵੇਂ ਜੇ ਜਗ੍ਹਾ ਗੀ, ਮਤਲਬ ਜਿਵੇਂ ਹੁਣ ਦੋ ਤਿੰਨ ਬਲੇਵੇਂ ਖਵਾ ਕੇ ਵਧੀਆ ਕਵਰ ਹੋ ਜੂਗੀ ਜਗ੍ਹਾ। ਠੀਕ ਹੈ, ਮੈਂ ਇਹਨੂੰ 5 ਬਲੇ ਖਵਾਤੇ। ਅਤੇ ਆਹ ਥਰੈਡ ਨੂੰ ਤੁਸੀਂ ਬਾਹਲਾ ਵੀ ਨਹੀਂ ਖਿੱਚ ਕੇ ਰੱਖਣਾ ਅਤੇ ਬਾਹਲਾ ਢਿੱਲਾ ਵੀ ਨਹੀਂ ਛੱਡਣਾ ਹੈਗਾ। ਤੁਸੀਂ ਇੰਨਾ ਕੁ ਖਿੱਚਣਾ, ਇੰਨੇ ਕੁ ਪ੍ਰੈਸ਼ਰ ਨਾਲ ਖਿੱਚਣਾ ਇਹਨੂੰ ਵੀ ਤੁਹਾਡੀ ਜਿਹੜੀ ਸੂਈ ਹੈ ਨਾ ਉਹ ਈਜ਼ਲੀ ਨੀਚੇ ਚਲੀ ਜਾਵੇ। ਠੀਕ ਹੈ ਜੀ, ਆਹ ਬਣ ਗਿਆ lazy-daisy stitch ਦੇ ਨਾਲ ਆਪਣੇ ਕੋਲੇ ਫਲਾਵਰ। ਠੀਕ ਹੈ ਜੀ, ਕੱਲ੍ਹ ਨੂੰ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਵੂਵਨ ਰੋਜ਼ ਬਾਰੇ ਦੱਸੂੰਗੀ ਵੀ ਕਿਵੇਂ ਬਣਦਾ ਗਾ। ਅਤੇ ਵੀਡੀਓ ਅਗਰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰਿਓ ਅੱਗੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ। ਓਕੇ ਜੀ, thank you so much.